ਦੁਨੀਆ 'ਚ ਕਿੰਨੇ ਸੋਹਣੇ ਉਂਗਲਾਂ ਤੇ ਗਿਣੀਏ ਜੇ, ਹਾਏ ਤੇਰਾ ਨਾਂ ਕਿੱਥੇ ਆਉਂਦਾ, ਤੈਨੂੰ ਕੱਖ ਵੀ ਪਤਾ ਨਹੀਂ। ਉਸਤਾਦ ਜੀ, ਮੇਰਾ ਮਰਨਾ ਸਫਲ ਹੋ ਗਿਆ। ਵੱਡੇ ਬਣ ਕੇ ਕਿਰਾਏ ਉੱਤੇ ਬੋਲਦੇ ਨੇ ਬੁੱਲ ਜਿਹੇ ਘੁੱਟ ਘੁੱਟ ਕੇ। ਉਹ ਅਸੀਂ ਬੈਠੇ ਕਿੰਜ ਨਿਗਾਹ ਪਈਏ, ਉਹਨਾਂ ਨੂੰ ਮਿਲਣ ਲੋਕੀ ਉੱਠ ਉੱਠ ਕੇ। ਹੁਣ ਉਹਨਾਂ ਨੂੰ ਸਲਾਮ ਕਹਿਣ ਵਾਲੇ ਬਈ ਸਾਡੇ ਜੇ ਹਜ਼ਾਰ ਹੋ ਗਏ। ਹੁਣ ਸਾਨੂੰ ਨਹੀਂ ਜੇ ਚੱਜ ਨਾਲ ਬੁਲਾਉਂਦੇ, ਉਹ ਜਦੋਂ ਦੇ ਸਟਾਰ ਹੋ ਗਏ। ਆਪ ਪਿੱਤਲ ਤੋਂ ਸੋਨਾ ਬਣ ਬੈਠੇ, ਫੁੱਲਾਂ ਤੋਂ ਅਸੀਂ ਖਾਰ ਹੋ ਗਏ। ਹੁਣ ਸਾਨੂੰ ਨਹੀਂ ਜੇ ਚੱਜ ਨਾਲ ਬੁਲਾਉਂਦੇ, ਉਹ ਜਦੋਂ ਦੇ ਸਟਾਰ ਹੋ ਗਏ।
Very good.
ਮੇਰੀ ਇੱਛਾ ਸੀਗੀ ਜੀ ਤੁਹਾਡੇ ਨਾਲ ਫੋਟੋ ਖਿਚਾ ਕੇ ਨਾ ਘਰੇ ਲਾਉਂਗਾ, ਮੇਰੀ ਇੱਛਾ ਸੀਗੀ ਮਨ ਦੀ।
ਵੀ ਜੀ, ਇੱਕ ਸ਼ਖਸ ਨੂੰ ਮਿਲਾਉਣਾ ਮੈਂ, ਬਹੁਤ ਲੰਮੇ ਸਮੇਂ ਤੋਂ ਨਾ ਤੁਹਾਡਾ ਇੰਤਜ਼ਾਰ ਕਰਦਾ। ਉਹ ਕਹਿੰਦਾ ਜੀ, ਜਦੋਂ ਵੀ ਕਦੇ ਤੁਸੀਂ ਗਏ ਦੇਬੀ ਜੀ ਨੂੰ ਮਿਲਣ ਤੇ ਮੈਨੂੰ ਲੈ ਕੇ ਜਾਇਓ।
ਮੈਂ ਨਾਲ ਹੀ ਲੈ ਜਾਣਾ, ਜਾ ਜਾ।
ਇਹਦੇ ਸੁਬਾਹ 10 ਫੋਨ ਆ ਗਏ, ਕਹਿੰਦਾ ਬਾਈ ਦਾ ਫੋਟੋ ਕਰਾ ਦੇ।
ਕੀ ਨਾਮ ਮੁੰਡੇ ਦਾ? ਬਸ ਜੱਫੀ ਪਾ।
ਇੱਕ ਬਾਈ ਜੀ।
ਮੇਰਾ ਨਾਮ ਜੀ ਸੁਖਦੇਵ ਸਿੰਘ ਹੈ।
ਸੁਖਦੀਪ ਸਿੰਘ ਪੁੱਛੋ ਇੱਥੋਂ ਹੀ ਲੋਕਲ।
ਇੱਕ ਬਾਈ ਜੀ, ਇੱਕ ਰਿਕਵੈਸਟ ਆ, ਤੁਸੀਂ ਕੋਈ ਮਰਜ਼ੀ ਸ਼ੇਅਰ ਕਹਿ ਦਿਓ ਜੀ ਤੁਹਾਡਾ ਜੀ, ਕੋਈ ਸੁਣਾ ਦਿਓ।
ਇਹ ਅੱਜ ਦੋਵੇਂ ਜਣੇ ਗਾਵਾਂਗੇ ਰਲ ਕੇ।
ਫੋਨ ਛੋਟਾ ਹੈਗਾ, ਫਿਰ ਵੀ ਮੈਂ ਤੁਹਾਡੀ ਫੋਟੋ ਲਾਈ ਵੀ ਹੈ।
ਇੱਕ
ਆਏ ਹਾਏ।
ਬਹੁਤ ਪਿਆਰ ਕਰਦਾ।
ਸ਼ਹਿਰ ਤੇ ਕੋਈ ਮਰਜ਼ੀ ਸ਼ਹਿਰ ਦੱਸ ਦਿਓ ਇਹਨੂੰ ਕਿ ਉਹ ਸੁਣਾ ਦੇ ਮੈਨੂੰ ਇੱਕ ਵਾਰੀ।
ਨਹੀਂ, ਅੱਜ ਇਹੀ ਕੰਮ ਕਰਨਾ ਆਪਾਂ।
ਇੱਕ ਸੁਣਾ ਫਿਰ ਯਾਰ ਬੰਦੇ।
ਬਾਈ ਜੀ।
ਸੁਣਾ ਦੇ।
ਕੌਣ ਕਿੰਨਾ ਤੈਨੂੰ ਚਾਹੁੰਦਾ, ਤੈਨੂੰ ਕੱਖ ਵੀ ਪਤਾ ਨਹੀਂ। ਕੌਣ ਰਾਤਾਂ ਨੂੰ ਨਹੀਂ ਸੌਂਦਾ, ਤੈਨੂੰ ਕੱਖ ਵੀ ਪਤਾ ਨਹੀਂ। ਦੁਨੀਆ 'ਚ ਕਿੰਨੇ ਸੋਹਣੇ ਉਂਗਲਾਂ ਤੇ ਗਿਣੀਏ ਜੇ, ਹਾਏ ਤੇਰਾ ਨਾਂ ਕਿੱਥੇ ਆਉਂਦਾ, ਤੈਨੂੰ ਕੱਖ ਵੀ ਪਤਾ ਨਹੀਂ।
ਵਾਹ ਵਾਹ।
ਤੂੰ ਆਖੇ ਦੇਬੀ ਨਾਲ ਬਸ ਜਾਣ ਪਹਿਚਾਣ, ਨੀ ਤੈਨੂੰ ਗੀਤਾਂ ਰਾਹੀਂ ਗਾਉਂਦਾ, ਨੀ ਤੈਨੂੰ ਕੱਖ ਵੀ ਪਤਾ ਨਹੀਂ।
ਬਹੁਤ ਅੱਛਾ।
ਬਹੁਤ ਧੰਨਵਾਦ, ਬਹੁਤ
ਕੋਈ ਹੋਰ ਵੀ ਸੁਣਾ ਦਿਓ ਬਾਈ ਜੀ ਨੂੰ, ਇੱਕ ਹੋਰ ਸੁਣਾ ਦਿਓ ਕੋਈ ਵੀ ਆਪਦੀ ਪਸੰਦ ਦਾ, ਜਿਹੜਾ ਬਾਈ ਤੁਹਾਨੂੰ ਬਹੁਤ ਲਾਈਕ ਕਰ ਜਿਹੜੇ ਨੂੰ।
ਉਹ ਕਾਹਨੂੰ ਨੀਵਿਆਂ ਨੂੰ ਰੱਖਦੇ ਨੇ ਚੇਤੇ, ਜੋ ਉੱਚਿਆਂ ਦੇ ਯਾਰ ਹੋ ਗਏ। ਉਹ ਹੁਣ ਸਾਨੂੰ ਨਹੀਂ ਜੇ ਚੱਜ ਨਾਲ ਬੁਲਾਉਂਦੇ, ਉਹ ਜਦੋਂ ਦੇ ਸਟਾਰ ਹੋ ਗਏ। ਵੱਡੇ ਬਣ ਕੇ ਕਿਰਾਏ ਉੱਤੇ ਬੋਲਦੇ ਨੇ ਬੁੱਲ ਜਿਹੇ ਘੁੱਟ ਘੁੱਟ ਕੇ। ਉਹ ਅਸੀਂ ਬੈਠੇ ਕਿੰਜ ਨਿਗਾਹ ਪਈਏ, ਉਹਨਾਂ ਨੂੰ ਮਿਲਣ ਲੋਕੀ ਉੱਠ ਉੱਠ ਕੇ। ਹੁਣ ਉਹਨਾਂ ਨੂੰ ਸਲਾਮ ਕਹਿਣ ਵਾਲੇ ਬਈ ਸਾਡੇ ਜੇ ਹਜ਼ਾਰ ਹੋ ਗਏ। ਹੁਣ ਸਾਨੂੰ ਨਹੀਂ ਜੇ ਚੱਜ ਨਾਲ ਬੁਲਾਉਂਦੇ, ਉਹ ਜਦੋਂ ਦੇ ਸਟਾਰ ਹੋ ਗਏ। ਆਪ ਪਿੱਤਲ ਤੋਂ ਸੋਨਾ ਬਣ ਬੈਠੇ, ਫੁੱਲਾਂ ਤੋਂ ਅਸੀਂ ਖਾਰ ਹੋ ਗਏ। ਹੁਣ ਸਾਨੂੰ ਨਹੀਂ ਜੇ ਚੱਜ ਨਾਲ ਬੁਲਾਉਂਦੇ, ਉਹ ਜਦੋਂ ਦੇ ਸਟਾਰ ਹੋ ਗਏ।
Very good.
ਉਸਤਾਦ ਜੀ, ਮੇਰਾ ਮਰਨਾ ਸਫਲ ਹੋ ਗਿਆ। ਮੇਰੀ ਇੱਛਾ ਸੀਗੀ ਜੀ ਤੁਹਾਡੇ ਨਾਲ ਫੋਟੋ ਖਿਚਾ ਕੇ ਨਾ ਘਰੇ ਲਾਉਂਗਾ, ਮੇਰੀ ਇੱਛਾ ਸੀਗੀ ਮਨ ਦੀ।
ਲਵ you, ਚੜ੍ਹਦੀ ਕਲਾ। ਚਾਹੀਦਾ ਕੀ ਰੱਬ ਤੋਂ ਹੋਰ?
ਸੋ ਮੇਰਾ ਲਾਂਭਾ ਵੀ ਲੈ ਗਿਆ ਜੀ।
ਨਹੀਂ, ਪੂਰਾ ਪੂਰਾ
ਲੈ ਗਏ ਜੀ।
ਇਹ ਕਹਿੰਦਾ ਜੀ ਕਲਾਕਾਰਾਂ ਨੂੰ ਤੂੰ ਹਮੇਸ਼ਾ ਮਿਲਦਾ ਰਹਿਣਾ, ਜਿੱਦੇ ਦੇਬੀ
ਸਾਰਿਆਂ ਦਾ ਹੀ ਰਹਿ ਗਿਆ ਜੀ।
ਵਧੀਆ ਆਇਆ।
ਬਾਈ ਆਇਆ ਮੈਨੂੰ ਭਾਵੇਂ 500 ਕਿਲੋਮੀਟਰ ਲੈ ਜੀ, ਕਹਿੰਦਾ।
ਠੀਕ ਹੈ ਸਰ।
ਮੇਰੇ ਕੋਲ ਲੱਗਿਆ ਜੀ, ਮੈਂ ਕਿਹਾ ਤੈਨੂੰ ਤੇਰੀ ਕਿਰਪਾ ਰੱਖੀ ਹੋਈ।
Thank you, thank you sir, love you, love you ਮੇਰਾ ਭਰਾ।
ਚੁੰਨੀਆਂ ਡਾਈ ਕਰਦਾ ਜੀ ਇਹ।
ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਬਾਈ ਦਾ ਕੰਮ ਹੈ ਜੀ।
Thank you so much. ਮਹਾਰਾਜ ਤੁਹਾਨੂੰ ਬਹੁਤ ਤੰਦਰੁਸਤੀ ਤਰੱਕੀਆਂ ਦੇ।
ਆਜੋ ਡਾਕਟਰ ਸਾਹਿਬ ਸਾਡੇ।
ਇੱਕ ਤੁਹਾਡਾ ਉਹ ਸ਼ਹਿਰ ਆ, ਮੇਰਾ ਕੰਮ ਵੀ ਚੁੰਨੀ ਡਾਈ ਦਾ।
ਹਲੋ।
ਪਿਆਰ ਵਾਲੀ ਚੁੰਨੀ ਤੈਨੂੰ ਓੜ੍ਹਨੀ ਆਈ।
ਕੀ ਬਾਤ। ਹਾਂ, ਤੇਰਾ ਤਾਂ ਪਿਆਰ ਹੀ ਬਹੁਤ ਕੀਮਤੀ ਭਰਾ, ਤੁਸੀਂ ਇੰਨਾ ਮੁਹੱਬਤ ਕਰਦੇ ਜਿਹੜਾ।
ਹਾਂ, ਉਹਨਾਂ ਦਾ ਬੇਟਾ।
ਜੱਫੀ ਪਾ ਕੋਟ ਖਿੱਚ ਵੇ ਸਰਦਾਰ ਜੀ ਫੋਟੋ। ਮਨਪ੍ਰੀਤ ਜੀ, ਤੁਸੀਂ ਹੁਣੇ ਮਿਲ ਕੇ ਗਏ ਸੀ। ਸ਼ੁਕਰੀਆ ਮੇਰਾ ਵੀਰ, love you so much, thank you so much. ਤੁਸੀਂ ਜਿੰਨਾ ਮੈਨੂੰ ਪਿਆਰ ਕਰਦੇ ਹੋ ਨਾ, ਮੈਨੂੰ ਸਹੁੰ ਲੱਗੇ ਸਾਰੇ ਬਾਬੇ ਦੀ, ਮੈਂ ਵੀ ਉਨਾ ਹੀ ਕਰਦਾ, ਪੂਰਾ ਵੱਧ ਹੀ ਕਰਦਾ। ਅਸੀਂ ਤੁਰੇ ਤੁਹਾਡੇ ਪਿਆਰ ਨਾਲ ਬ੍ਰਦਰ ਫਿਰਦੇ ਹਾਂ, ਪਰ ਨਾ ਸਾਡੇ ਵਰਗੇ ਬਹੁਤ ਤੁਰੇ ਫਿਰਦੇ ਆ ਲਿਖਣ ਵਾਲੇ ਕੌਣ, ਕੋਈ ਗਿਣਤੀ ਨਹੀਂ ਦੁਨੀਆ 'ਚ। ਅਸੀਂ ਜੇ ਤੁਰੇ ਫਿਰਦੇ ਤੁਹਾਡੇ ਪਿਆਰ ਦੀ ਬਦੌਲਤ, ਤੁਸੀਂ ਮੁਹੱਬਤ ਕਰਦੇ ਹੋ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਖੁਸ਼ ਰੱਖੇ ਸੱਚਾ ਪਾਤਸ਼ਾਹ। ਤੂੰ ਮਿਲਿਆ ਕੋਟਕਪੂਰੇ ਵਾਲਿਆ। ਅਨੰਤ ਬਰਾੜ ਕਿੱਥੇ ਬੈਠਾ? ਅਨੰਤ ਜੀ ਬਹੁਤ ਬਹੁਤ ਸਾਡੇ ਪੁਰਾਣੇ ਮਿੱਤਰ, ਬੜੇ ਸਾਲਾਂ ਬਾਅਦ ਮਿਲੇ। ਤੇ ਸੁਖੀ ਬਾਜੀ ਕੁੰਡਲ ਤੋਂ ਬਹੁਤ ਚੰਗਾ ਲੱਗਾ ਵੀਰਾਂ ਨੂੰ ਮਿਲ ਕੇ। ਤੂੰ ਮਿਲਿਆ ਹੋਰ ਕੀ ਮੰਗਣਾ ਏ, ਤੂੰ ਕਿਸੇ ਕਬੂਲ ਦੁਆ ਵਰਗਾ, ਅੰਮ੍ਰਿਤ ਵੇਲੇ ਦੇ ਬੋਲ ਜਿਹਾ, ਤੀਰਥ ਨੂੰ ਜਾਂਦੇ ਰਾਹ ਵਰਗਾ। ਤੂੰ ਦੇਬੀ ਦੀ ਕਮਜ਼ੋਰੀ, ਤੂੰ ਦੇਬੀ ਦੀ ਮਜਬੂਰੀ, ਵੇ ਤੇਰੇ ਬਿਨਾਂ ਗੁਜ਼ਾਰੇ ਨਹੀਂ ਹੋਣੇ, ਤੂੰ ਆਉਂਦੇ ਜਾਂਦੇ ਸਾਹ ਵਰਗਾ, ਤੂੰ ਆਉਂਦੇ ਜਾਂਦੇ ਸਾਹ ਵਰਗਾ। ਰੰਗੀ ਗਈ, ਰੰਗੀ ਗਈ, ਮੈਂ ਯਾਰ ਦੇ ਰੰਗ ਵਿੱਚ ਰੰਗੀ ਗਈ। ਹਾਂਜੀ ਹਾਂਜੀ ਹਾਂਜੀ।